ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦਿਖਾਉਂਦੇ ਹਾਂ ਤੁਹਾਨੂੰ ਸੋਹਣਾ ਮਾਹੌਲ। ਤੇ ਆਹ ਦੇਖੋ ਸੋਹਣੇ ਫੁੱਲ, ਇਹ ਕੁਦਰਤੀ ਨੇ ਸਾਰੇ, ਕੋਈ ਬੀਜੇ ਨਹੀਂ ਹੋਏ ਹੈਗੇ। ਤੇ ਆਹ ਸਾਡਾ ਇੱਥੇ ਝੂਲਾ ਜਿਹਾ ਬਣਾਇਆ ਹੋਇਆ, ਹਨੇਰੀ ਆ ਕੇ ਹਟੀ ਆ, ਥੋੜ੍ਹਾ ਜਿਹਾ ਕੁਰਸੀਆਂ ਕਰਸੀਆਂ ਸਾਡੀਆਂ ਖਿੰਡੀਆਂ ਪਈਆਂ ਨੇ। ਤੇ ਇੱਥੇ ਲਾਵਾਂਗੇ ਹੁਣ ਫੁੱਲ ਬੂਟੇ ਜੇ। ਤੇ ਐਂ ਦੇਖੋ ਤੁਸੀਂ ਕੁਦਰਤ ਦੀ ਦੇਖੋ, ਆਹ ਦੇਖੋ ਐਨ ਕਿੰਨੇ ਸੋਹਣੇ ਫੁੱਲ, ਇਹ ਸਾਰੇ ਕੁਦਰਤੀ ਨੇ। ਤੇ ਵਿੱਚ ਤੁਹਾਨੂੰ ਪੰਛੀਆਂ ਦੀਆਂ ਆਵਾਜ਼ਾਂ ਵੀ ਸੁਣਦੀਆਂ ਹੋਣੀਆਂ। ਦੇਖੋ ਤੁਸੀਂ, ਆਹ ਦੇਖੋ ਐਨ ਜਮਾ। ਨਾਲੇ ਤੁਹਾਨੂੰ ਦਿਖਾਉਂਦੇ ਆ ਆਪਣੇ ਜਿਹੜੇ ਸਿਉਆਂ ਦੇ ਬੂਟੇ ਨੇ, ਉਹਨਾਂ ਨੂੰ ਵੀ ਫੁੱਲ ਆਉਣੇ ਸ਼ੁਰੂ ਹੋ ਗਏ ਆ। ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਤੇ ਦੇਖੋ ਕਿੰਨੀਆਂ ਵਧੀਆ ਆਵਾਜ਼ਾਂ ਆਉਂਦੀਆਂ ਨੇ ਪੰਛੀਆਂ ਦੀਆਂ। ਦੇਖੋ ਐਨ। ਉਹ ਕਹਿੰਦੇ ਹੁੰਦੇ ਆ, ਇੱਕ ਪਿੰਡ ਹੋਵੇ ਮੇਰੇ ਖਾਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਦਰਿਆ ਤਾਂ ਨਹੀਂ, ਪਰ ਇੱਕ ਨਦੀ ਜ਼ਰੂਰ ਲੰਘਦੀ ਆ। ਉਹ 'ਚ ਵੀ ਪਾਣੀ ਘਟਿਆ ਹੋਇਆ ਹੁਣ ਪਹਿਲਾਂ ਨਾਲੋਂ। ਕੇਰਾਂ ਤਾਂ ਆ ਸਾਰੇ ਜਿੱਥੇ ਆਪਾਂ ਫਿਰਦੇ ਆ ਇੱਥੇ ਸਾਰੇ ਹੀ ਪਾਣੀ ਆ ਗਿਆ ਸੀ, ਪਰ ਹੁਣ ਘਟ ਗਿਆ। ਆ ਦੇਖੋ ਤੁਸੀਂ, ਆ ਪੀਲੇ ਪੀਲੇ ਫੁੱਲ ਕੁਦਰਤੀ ਘਾਹ ਦੇ ਵਿੱਚੋਂ ਨਿਕਲੇ ਹੋਏ। ਤੁਹਾਨੂੰ ਦਿਖਾਉਂਦੇ ਆ ਨਦੀ 'ਚ ਕਿੰਨਾ ਕੁ ਪਾਣੀ ਰਹਿ ਗਿਆ। ਦੇਖੋ ਐਨ ਪਾਣੀ ਹੁਣ ਪਹਿਲਾਂ ਨਾਲੋਂ ਘਟ ਗਿਆ। ਤੁਸੀਂ ਦੇਖੋ ਕਿੰਨਾ ਪਾਣੀ ਆਇਆ ਹੋਣਾ ਜਿਹੜਾ ਇੰਨੀ ਉੱਚੀ ਥਾਂ ਤੇ ਚੜ੍ਹ ਕੇ ਗਾਹਾਂ ਸਾਡੇ ਘਰ ਤੱਕ ਨੇੜੇ ਪਹੁੰਚ ਗਿਆ ਸੀ। ਉਧਰ ਵੀ ਐਨ ਜਿਹੜੇ ਉਧਰ ਪਰਲੇ ਪਾਸੇ ਨੇ ਘਰ ਨੇ, ਉਹਨਾਂ ਤੱਕ ਪਹੁੰਚ ਗਿਆ ਸੀ। ਇੰਨਾ ਪਾਣੀ ਸੀਗਾ, ਇੰਨਾ ਮੀਂਹ ਪਿਆ ਸੀ। ਹਾਲਾਂਕਿ ਇਹ ਸਭ ਤੋਂ ਉੱਚੀ ਥਾਂ ਇੱਥੇ, ਲਗਭਗ ਐਦੂ ਗਾਹਾਂ ਜਾ ਕੇ ਹੋਰ ਵੀ ਡੂੰਘਾਈ ਆਉਂਦੀ ਆ, ਪਰ ਇੱਥੇ ਪਾਣੀ ਜ਼ਿਆਦਾ ਖੜਦਾ ਨਹੀਂ, ਗਾਹਾਂ ਰੁੜੀ ਜਾਂਦਾ। ਤੇ ਕੋਈ ਕਿਸੇ ਦਾ ਗੰਦ ਨਹੀਂ ਪਾਇਆ ਹੋਇਆ। ਦੇਖੋ ਤੁਸੀਂ ਐਨ ਜਮਾਂ ਸਾਫ਼ ਪਾਣੀ ਆ, ਜਿਹੋ ਜਿਹਾ ਕੁਦਰਤ ਦਾ ਵਰਤਾਰਾ ਉਹੀ ਕੁਛ ਆ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਆਪਣੇ ਬੂਟੇ ਸੇਬਾਂ ਦੇ ਹੁਣ। ਆਹ ਤਾਂ ਕਮਾਲ ਹੀ ਲੱਗਦੇ ਆ ਜਮਾਂ ਐਨ। ਦੇਖੋ ਐਨ ਘਾਹ ਦੇ ਵਿੱਚ ਕੁਦਰਤੀ। ਆਹ ਹੈਗਾ ਜੀ ਨਾਸਪਾਤੀ ਦਾ ਬੂਟਾ। ਕਈ ਨੇ, ਇੱਕ ਨਹੀਂ, ਕਈ ਬੂਟੇ ਨੇ ਆਪਣੇ ਕੋਲੇ ਨਾਸਪਾਤੀ ਦੇ ਵੀ। ਤੇ ਆਹ ਹੈਗਾ ਸੇਬਾਂ ਦਾ ਬੂਟਾ, ਇਹ ਵੀ ਖਾਸੇ ਨੇ। ਟੋਟਲ ਹੈਗੇ ਨੇ ਪੈਂਤੀ ਚਾਲੀ ਬੂਟੇ। ਤੇ ਆਹ ਲੱਗੇ ਹੋਏ ਨੇ ਫੁੱਲ, ਦੇਖੋ ਤੁਸੀਂ ਐਨ। ਇਹ ਤਾਂ ਜਮਾਂ ਐਨ ਭਰ ਜਾਣਾ ਇਹਨੇ ਫੁੱਲਾਂ ਨਾਲ। ਪਰ ਆਪਾਂ ਤੁਹਾਡੇ ਨਾਲ ਸਾਂਝ ਪਾਉਂਦੇ ਰਹਿੰਦੇ ਹੁੰਦੇ ਆ, ਆਪ ਨੂੰ ਵੀ ਵਧੀਆ ਲੱਗਦਾ ਤੇ ਤੁਸੀਂ ਵੀ ਦੇਖ ਲੈਂਦੇ ਹੋ। ਦੇਖੋ ਐਨ।
ਤੇ ਆ ਫੇਰ ਆ ਗਿਆ ਇੱਕ ਉਹਦਾ ਨਾਸਪਾਤੀ ਕਹਿ ਦਿੰਦੇ ਆ, ਗੱਗੂ ਗੋਸ਼ਾ, ਉਹਦਾ ਬੂਟਾ ਆ ਗਿਆ। ਤੇ ਥੱਲੇ ਫੁੱਲ ਇੱਥੇ ਵੀ ਦੇਖੋ ਤੁਸੀਂ, ਆਹ ਦੇਖੋ ਨੀਲੇ ਰੰਗ ਦੇ, ਪੀਲੇ ਰੰਗ ਦੇ, ਜਾਮਨੀ, ਇਹ ਸਾਰਾ ਕੁਦਰਤ ਦਾ ਵਰਤਾਰਾ, ਐਨ ਸੋਹਣਾ ਮਾਹੌਲ ਬਣਿਆ ਪਿਆ। ਆਹ ਬੂਟੇ ਨੂੰ ਵੀ ਫੁੱਲ ਬੜੇ ਸੋਹਣੇ ਆਉਂਦੇ ਆ, ਦੇਖੋ ਤੁਸੀਂ ਐਨ। ਵੈਸੇ ਕਿਸੇ ਫਲ ਵਾਲਾ ਬੂਟਾ ਨਹੀਂ ਹੈਗਾ ਇਹ, ਹਜੇ ਤਾਂ ਫੁੱਲ ਬਣਨੇ ਸ਼ੁਰੂ ਹੋ ਗਏ ਆ। ਉਹੀ ਦੇਖੋ ਐਨ ਕਿੰਨਾ ਘੈਂਟ ਲੱਗਦਾ। ਆਹ ਫੁੱਲ ਦੇਖੋ ਥੱਲੇ ਐਨ, ਵਾਹ ਜੀ ਵਾਹ। ਪੰਛੀ ਇੱਥੇ ਇੰਨੇ ਸੋਹਣੇ ਨੇ ਨਾ, ਐਨ ਰੰਗ ਬਰੰਗੇ, ਤੇ ਐਂ ਲੱਗਦਾ ਜਿਵੇਂ ਕੁਦਰਤ ਦੀ ਕਲਾਕਾਰੀ, ਉਦੋਂ ਉੱਪਰ ਕੁਛ ਨਹੀਂ। ਪਰ ਜਦੋਂ ਕਿਤੇ ਦੇਖੀਦਾ, ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀਦੀ ਆ, ਜਦ ਨੂੰ ਉੱਡ ਜਾਂਦੇ ਆ। ਪਰ ਆਹ ਦੇਖੋ ਸੇਬ ਦਾ ਬੂਟਾ ਹੈ ਨਾ, ਸੋਹਣੀ ਗੱਲਬਾਤ। ਸਟੈਪ ਬਾਈ ਸਟੈਪ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਜਿਵੇਂ ਜਿਵੇਂ ਫਲ ਪਊਗਾ ਇਹਨੂੰ ਐਨ ਦਿਖਾਵਾਂਗੇ ਸਾਰਾ ਕੁਝ। ਆਹ ਬੈਠੀ ਹੈ ਚਿੜੀ। ਆਹ ਨੇ ਲੱਕੜ ਦੇ ਖੰਭੇ ਦੇਖੋ ਐਨ। ਇੰਨੀ ਹਨੇਰੀ ਆਉਂਦੀ ਆ ਇੱਥੇ, ਆਹ ਤਾਹਾਂ ਤੋਂ ਤਾਰ ਥੱਲੇ ਅੰਡਰਗਰਾਉਂਡ ਕਰ ਦਿੰਦੇ ਆ ਫਿਰ ਘਰ ਦੇ ਕੋਲੇ ਆ ਕੇ। ਇੰਨੀਆਂ ਹਨੇਰੀਆਂ ਆਉਂਦੀਆਂ ਨੇ, ਇੰਨਾ ਕੁਝ ਹੁੰਦਾ, ਪਰ ਕਦੇ ਨਹੀਂ ਕੋਈ ਲਾਈਟ ਗਈ। ਜਿੰਨੀ ਆਪਣੇ ਹਨੇਰੀ ਆਉਂਦੀ ਆ, ਉਨੀ ਕੁ ਤੇਜ਼ ਹਵਾ ਤਾਂ ਇੱਥੇ ਲਗਭਗ ਆਮ ਹੀ ਚੱਲਦੀ ਰਹਿੰਦੀ ਆ, ਪਰ ਕਦੇ ਕੋਈ ਹਨੇਰੀ ਨੂਰੀ ਨਹੀਂ ਆਈ ਹੈਗੀ, ਸੌਰੀ ਲਾਈਟ ਨਹੀਂ ਗਈ ਹੈਗੀ। ਹਨੇਰੀਆਂ ਤਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ। ਆਹ ਵੀ ਸੇਬ ਦਾ ਬੂਟਾ ਹੀ ਆ, ਦੇਖੋ ਤੁਸੀਂ ਆਨ। ਤੇ ਆਹ ਹੈਗਾ ਜੀ ਆੜੂ, ਇਹ ਆਪਣੇ ਵੀ ਬਹੁਤ ਹੁੰਦੇ ਆ। ਆਹ ਆ ਗਿਆ ਗੋਰਿਆਂ ਦਾ ਪਾਈਨ ਟਰੀ ਕਹਿੰਦੇ ਆ ਇਹਨੂੰ, ਕ੍ਰਿਸਮਸ ਟਰੀ ਵੀ ਕਹਿ ਦਿੰਦੇ ਆ। ਇਹ ਨਾ ਗਰਮੀ 'ਚ ਸੁੱਕੇ ਤੇ ਜਿੰਨੀ ਮਰਜ਼ੀ ਠੰਡ ਪੈ ਜੇ, ਇਹ ਇਹੋ ਜਿਹੀ ਰਹਿੰਦਾ।
ਆਹ ਬੂਟਾ ਵੀ ਲਗਭਗ ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਨਾਸਪਾਤੀ ਦਾ ਬੂਟਾ ਹੋਵੇ, ਪਰ ਇਹਨੂੰ ਕੋਈ ਫਲ ਨਹੀਂ ਪੈਂਦਾ, ਬਸ ਐਂ ਰਹਿੰਦਾ ਇਹ। ਫੁੱਲ ਲੱਗਦੇ ਆ ਤੇ ਉਦੋਂ ਬਾਅਦ ਚ ਬਰੀਕ ਬਰੀਕ ਜਿਹਾ ਕੋਈ ਫਲ ਲੱਗਦਾ, ਪਰ ਉਹ ਕਿਸੇ ਖਾਣ ਦੇ ਕੰਮ ਨਹੀਂ ਆਉਂਦਾ। ਠੀਕ ਆ ਜੀ, ਕਰ ਦਿਆ ਕਰੋ ਲਾਈਕ ਸ਼ੇਅਰ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।